ਮਾਰਯੋਗ ਬਿਸ਼ਰੀ ਕੋਟਿਆਲ ਆਈਪੀਐਸ ਮਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਬੀਪੀਐਸ ਇਨਵੈਸਟੀਗੇਸ਼ਨ ਦੇ ਦਿਸੰਦੇਸ਼ ਤੇ ਇੱਕ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ ਉਹਨਾਂ ਦੇ ਸੰਦੇਸ਼ ਤੇ ਕੰਮ ਕਰਦੇ ਹੋਇਆ ਖਾਣਾ ਖਮਾਨ ਦਾ ਪਿੰਡ ਪੈਂਦਾ ਵਾ ਬੋਜਾ ਉੱਥੇ ਇੱਕ 21 ਤਰੀਕ ਨੂੰ ਵਾਦਤ ਹੋਈ ਸੀ ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ ਉਹ ਤੁਮ ਮਾਜਿਸ ਲੈਣ ਤੋਂ ਤੇ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੀ ਦਸਤੀ ਅਚਾਰ ਨਾਲ ਵਿਪਨ ਨਾਲ ਮਾਰ ਦੇਣ ਦੀ ਨਾਬਾਇਖ਼ੀ ਦਿੱਤਾ ਸੀ ਜਿੱਤੇ ਉਸੇ ਵਕਤ ਕਾਰਵਾਈ ਕਰਨ ਐ ਸਾਬ ਦੇ ਕਰਨੇ ਉਹਨਾਂ ਪਟਾਚਰ ਦਿੱਤਾ ਤੇ ਤ੍ਰਤੀਸ਼ ਨੂੰ ਗਾਹ ਲਿਆਂਦਾ ਤੇ ਉਸ ਉਸੇ ਤ੍ਰਤੀਸ਼ ਦੇ ਵਿੱਚ ਉਹਨਾਂ ਨੇ ਉਹਨੂੰ ਫੋਨ ਉਹਨੂੰ ਫੋਲੋ ਕਰਦੇ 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 ਇਹਨਾਂ ਨੂੰ ਖੁਸ਼ਹਾਲੀ ਪ੍ਰਾਪਤ ਹੋਈ ਹੈ ਕਿ ਪੰਜ ਪੰਜ ਦਿਨ ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਲੀਅਸ ਮੰਗੂ ਪੁੱਤਰ ਸਰਵਜਿੰਗ ਗੁਲਦਾਰ ਕੀਤਾ ਦੇ ਪੁਛਕਰ ਉਹਨੇ ਦੱਸਿਆ ਕਿ ਉਹ ਚਾਰ ਵੈਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ ਜਿੱਦੋਂ ਤਿੰਨ ਇਹਨਾਂ ਨੇ ਵੈਪਨ ਸメ ਉਹ ਵੈਪਨ ਜਿਹਨਾਂ ਨੇ ਫੈਰ ਕੀਤਾ ਸੀ ਉਹ ਉਹਨਾਂ ਨੇ ਬਰ੍ਹਾਂ ਕਰ ਦਿੱਤੇ ਐ ਤੇ ਇੱਕ ਵੈਪਨ ਉਹਨਾਂ ਨੇ ਦਿੱਸਾ ਕਰਨ ਜਿਹੜਾ ਫੰਨਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਆ ਇਨਵੋਲਵ ਇਸ ਕੰਮ ਚ ਉਹ ਫੰਨੇ ਬਾਕੀ ਹੈ ਕੋਈ ਹੀ ਜੋਦੀ ਫੜਵਾਂਗੇ ਕਿ ਵਿਅਕਤੀ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਐ ਉਸ ਦਾ ਚੱਲ ਰਹੀ ਐ ਉਹ ਨਵਾਂ ਖਸਾ ਦੱਸਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ ਅੱਜ ਸੀ ਨੂੰ ਦਾਅ ਤੇ ਪਿਛਕਿਤਾ ਸੀ ਕਿ ਤਿੰਨ ਦਰਵਾਣ ਮਿਲਿਆ ਤੇ ਫਰਦਰ ਕਸ਼ਿਸ਼ ਕਰ ਰਹੇ ਤੋਂ ਸਰ ਕਿੰਨੇ ਅਰੰਭ ਬਰਾਮਦ ਹੋਏ ਜੀ ਟੋਟਲ ਜਿਹੜੀ ਇਸਟਮ ਦੀ ਬਰਾਮਦਗੀ ਹੈ ਉਹ ਤਿੰਨ ਜਿਹੜੇ ਬਕਤੀ ਬੋਰ ਦੇ ਕੰਟਰੀ ਲੀਡਰ ਪਿਸਟਾਨੇ ਤੇ ਨਾਲ ਕੋ ਨੌ ਰੋਬਰ ਸਰ ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿਵੇਂ ਜਿਹੜਾ ਪਸ਼ੋਕੜ ਹੈ ਇਹਦਾ ਜੀ ਫਿਲਹਾਲ ਜਿਹੜੀ ਐਸਪਰ ਰਿਕਾਰਡ ਜਿਹੜਾ ਇਹਦੀ ਉਮਰ 22 ਸਾਲ ਹੈਗੀ ਹੈ ਪਹਿਲਾਂ ਤੇ ਬੱਚੇ ਪਰਚਾ ਕੋਈ ਹੈਗਾ ਨਹੀਂ ਹੈ ਐਸਾ ਇਹ ਨਵੇਂ ਪਹਿਲੀ ਵਾਰ ਹੀ ਹੈ ਜਿਹੜਾ ਪਰ ਇੱਕ ਕੋਸ਼ਿਸ਼ ਚੱਲ ਰਹੀ ਹੈ ਕੋਈ ਕੋਈ ਜੋ ਰਿਕਾਰਡਰ ਦਾ ਕਹਿ ਪਰ ਕੋਰਟ ਤਾਂ ਨਹੀਂਗਾ ਪਰ ਪੁੱਛ ਕੇ ਚੱਲ ਰਹੀ ਹੈ ਕਿ ਜਿੱਦ ਪਹਿਲਾਂ ਕੋਈ ਨੇ ਬਾਅਦ ਵਿੱਚ ਰਿਮਾਰਕ ਹੋਏਗਾ ਤਦ ਤੱਕ ਪੁੱਛ ਲਿਆਵਾਂਗੇ ਇਹ ਜਿਹੜੇ ਦੋ ਸਾਥੀ ਇਹਨਾਂ ਦੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ ਇਹ ਜਿਹੜੇ ਦੱਸੀ ਤੁਹਾਨੂੰ ਗੱਲ ਕਿ ਇਹਦੇ ਰਿਮਾਰਕ ਤੇ ਹੈਗਾ ਵਾ ਕੋਸ਼ਿਸ਼ ਚੱਲ ਰਹੀ ਹੈ ਕੋਈ ਸੱਚ ਗੱਲ ਹੁੰਦਾ ਤੈਨੂੰ ਸੁਣਿਆ ਮਾਰਯੋਗ ਮੈਂ ਬਿਸ਼੍ਰੀ ਕੋਟਿਆਲ ਆਈਪੀਐਸ ਮਟਾਲਾ ਤੇ ਸ਼੍ਰੀ ਰਮਿੰਦਰ ਸਿੰਘ ਜੀ ਬੀਪੀਐਸ ਇਨਵੈਸਟੀਗੇਸ਼ਨ ਦੇ ਦਿਸ਼ਾ ਨਿਰਦੇਸ਼ ਤੇ ਇੱਕ ਅਸੀਂ ਇੱਕ ਸਫਲਤਾ ਪ੍ਰਾਪਤ ਹੋਈ ਹੈ ਉਹ ਨਿਸ਼ਾਨਦੇਸ਼ ਦੇ ਕੰਮ ਕਰਦੇ ਹੋਇਆ ਖਾਨਕਮਾਨ ਦਾ ਕੋਈ ਪੈਂਦਾ ਵਾ ਬੋਝਾ ਉੱਥੇ ਇੱਕ 21 ਤਰੀਕ ਨੂੰ ਵਾਦਤ ਹੋਈ ਸੀ ਜਿਹਦੇ ਇੱਕ ਦੁਕਾਨਦਾਰ ਸੀ ਕਰਿਆਨੇ ਵਾਲਾ ਉਹ ਤੋਂ ਮੱਛਸ ਲੈਣ ਤੋਂ ਉਹਦੇ ਤੋਂ ਪੈਸੇ ਦੇਣ ਤੋਂ ਇੱਕ ਵਿਅਕਤੀ ਨੇ ਆਪਣੇ ਦਸਤੀ ਛਾਹਾਰ ਨਾਲ ਵਿਪਨ ਨਾਲ ਗਮਾਰ ਦੇਣ ਦੀ ਦਾ ਵੈਅ ਫਾਇਰ ਦਿੱਤਾ ਸੀ ਜਿੱਤੇ ਉਸੇ ਵੇਲੇ ਕਾਰਵਾਈ ਕਰਨਾ ਐ ਸਾਬਿਕਰਮ ਨੇ ਉਹਨਾਂ ਪਤਾ ਸਟੇਟਿੰਗ ਦਿੱਤਾ ਕਿ ਤਤੀਸ਼ ਨੂੰ ਕਾਹ ਲਿਆਂਦਾ ਤੇ ਉਸ ਉਸੇ ਤਨਵੀਰ ਦੀ ਵਿੱਚ ਉਹਨਾਂ ਨੂੰ ਉਹਨੂੰ ਫੋਲੋ ਕਰਦੇ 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 ਇਹਨਾਂ ਨੂੰ ਸਫਦਾ ਪ੍ਰਾਪਤ ਹੋਈ ਹੈ ਕਿ ਪੰਜ ਪੰਜ ਦਿਨ ਨੂੰ ਇਹਨਾਂ ਨੇ ਉਹ ਵਿਅਕਤੀ ਰਣਜੀਤ ਸਿੰਘ ਏਰੀਅਸ ਮੰਗੂ ਪੁੱਤਰ ਸਰਵਨ ਸਿੰਘ ਗ੍ਰਿਫਤਾਰ ਕੀਤਾ ਤੇ ਕੁਝ ਘਸਰ ਉਹਨਾਂ ਨੇ ਦੱਸਿਆ ਕਿ ਉਹ ਚਾਰ ਵਿਪਨ ਜਿਹੜੇ ਆ ਉਹ ਮੱਧ ਪ੍ਰਦੇਸ਼ ਤੋਂ ਲੈ ਕੇ ਆਏ ਸੀ ਜਿਉ ਟੇਨ ਇਹਨਾਂ ਨੇ ਵਪਾਰ ਮੇਨ ਉਹ ਵਪਾਰ ਜਿਹਨਾਂ ਨੇ ਫੈਲ ਕੀਤਾ ਸੀ ਉਹ ਉਹਨਾਂ ਨੇ ਬਰામਹ ਕਰ ਦਿੱਤੇ ਐ ਤੇ ਇੱਕ ਵਪਾਰ ਉਹਨਾਂ ਦਾ ਕਿਸਦਾ ਕਰਨ ਉਹ ਜਿਹੜਾ ਉਹ ਫੰਡਾ ਬਾਕੀ ਹੈ ਤੇ ਦੋ ਸਾਥੀ ਜਿਹੜੇ ਇਹਨਾਂ ਦੇ ਨਾਲ ਜਿਹੜੇ ਐ ਇਨਵੋਲਵ ਇਸ ਕੰਮ ਚ ਉਹ ਫੰਡੇ ਬਾਕੀ ਹੈ ਪੂਰੀ ਹੀ ਜੋਦੀ ਫੜਵਾਗੇ ਕਿ ਸਾਡੇ ਕੋਲ ਇਸ ਟਾਈਮ ਰਿਮਾਂਡ ਤੇ ਐ ਉਸ ਤੇ ਚੱਲ ਰਹੀ ਐ ਕੋ ਨਵਾਂ ਖਸਾ ਦਰਸਾ ਕਿੰਨੇ ਦਿਨ ਦਾ ਇਹਦਾ ਰਿਮਾਂਡ ਹੈਗਾ ਅੱਜ ਸੀ ਨੂੰ ਦਾਅ ਤੇ ਭੇਜ ਦਿੱਤਾ ਸੀ ਕਿ ਤਿੰਨ ਦਾ ਰਿਮਾਂਡ ਮਿਲਿਆ ਤੇ ਫਰਦਰ ਕਾਫੀਸ ਕਰ ਰਹੇ ਤੋਂ ਸਰ ਕਿੰਨੇ ਦਿਨਾਂ ਤੋਂ ਬਰામਹ ਹੋਏ ਜੀ ਟੋਟਲ ਜਿਹੜੀ ਇਸਟਮ ਦੀ ਬਰਾਮਗੀ ਹੈ ਉਹ ਤਿੰਨ ਜਿਹੜੇ 23 ਬੋਰ ਦੇ ਕੰਟਰੀ ਲੇਡਰ ਪਿਸਟਨ ਨੇ ਤਾਂ ਨਾਲ ਕੋ 9 ਰੋਬਰ ਸਰ ਇਹਦਾ ਰਿਕਾਰਡ ਜਿਹੜਾ ਉਹ ਕ੍ਰਿਮੀਨਲ ਹੈ ਕਿ ਜਾਂ ਕਿਵੇਂ ਜਿਹੜਾ ਪਸ਼ੋਕੜ ਹੈ ਇਹਦਾ ਜੀ ਫਿਲਹਾਲ ਜਿਹੜੀ ਇਸਪਰ ਰਿਕਾਰਡ ਜਿਹੜਾ ਇਹਦੀ ਉਮਰ 22 ਸਾਲ ਹੈਗੀ ਆ ਪਹਿਲਾਂ ਤੇ ਬੱਚੇ ਪਰਚਾ ਕੋਈ ਹੈਗਾ ਨਹੀਂ ਐਸਾ ਇਹ ਨਮਾ ਪਹਿਲੀ ਵਾਰੀ ਇਹ ਜਿਹੜਾ ਪਰ ਇੱਕ ਪਸਾ ਚੱਲ ਰਹੀ ਹੈ ਕੋਈ ਕੋਈ ਜੋ ਰਿਕਾਰਡ ਦਾ ਪਰ ਕੋਰਟ ਤਾਂ ਨਹੀਂ ਹੈਗਾ ਪਰ ਕੋਸ਼ਿਸ਼ ਕਰਦੇ ਕਿ ਪਿਲੋਂ ਕੋਈ ਨਿਵਾਸ ਕਿਸ ਦਿਨ ਮੋੜ ਹੋਏਗਾ ਤਾਂ ਤਦ ਅਪਡੇਟ ਕਰਾਂਗੇ ਇਹ ਜਿਹੜੇ ਦੋ ਸਾਥੀ ਇਹਨਾਂ ਦੇ ਉਹ ਫੜਨੇ ਬਾਕੀ ਹੈ ਤੇ ਇੱਕ ਜਿਹੜਾ ਇਹ ਵਿਅਕਤੀ ਹੈ ਇਹ ਜਿਹੜੇ ਦੱਸੀਆਂ ਨੂੰ ਗੱਲ ਕੀ ਫੜੇ ਰਿਮਾਂਡ ਤੇ ਹੈਗਾ ਵਾ ਕੋਈ ਚੱਲ ਰਹੀ ਹੈ ਕੋਈ ਫੜ ਕੇ ਗੱਲ ਹੁੰਦਾ ਤੁਹਾਨੂੰ ਉਸਨੇ